ਇਹ ਦੋ ਦਿਲਾਂ ਦਾ ਜੋੜ ਹੈ ਇਕਲੀ ਟ੍ਰੇਨ ਨਹੀਂ ਹੈ ਇਹ ਦੋ ਦਿਲਾਂ ਦਾ ਜੋੜ ਹੈ ਅੰਮ੍ਰਿਤਸਰ ਪੰਜਾਬੀਆਂ ਦੇ ਲਈ ਧਾਰਮਿਕ ਰਾਜਧਾਨੀ ਹੈ ਇਸ ਕਰਕੇ ਇਹ ਮੋਦੀ ਜੀ ਨੇ ਪੰਜਾਬੀਆਂ ਨੂੰ ਇੱਕ ਜਵਾਬ ਉਪਾ ਦਿੱਤਾ ਇਹਦੇ ਨਾਲ ਅੰਮ੍ਰਿਤਸਰ ਦੇ ਅੰਦਰ তীর্থযাত্রੀ ਔਰ ਪਲੇਟਕ ਜਿਹੜੇ ਨੇ ਉਹਨਾਂ ਦੀ ਕੀਮਤੀ ਚ ਉੋਤਰੀ ਹੋਏਗੀ ਔਰ ਕਟੜਾ ਦੇ ਨਾਲ ਸੁਧਨ ਦੇ ਕਾਰਨ ਕਟੜਾਗੇ ਸਰਦਾਲੂ ਅਮਰੀਕਾ ਤੋਂ ਅਮਰੀਕਾ ਆ ਕੇ ਕਟੜਾ ਜਾਣ ਵਾਲੇ ਸਰਦਾਲੂ ਆਦੇ ਪਰ ਕਟੜਾ ਦੀ ਕਿੰਕੀ ਜਿਹੜੀ ਉੱਥੇ ਬੋਤਰੀ ਹੋਈਗੀ ਇਹਦੇ ਲਈ ਮੈਂ ਸਮੂਹ ਤੇ ਪੰਜਾਬੀਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਦੇਸ਼ ਦੇ ਰੇਲਵੇ ਮੰਤਰੀ ਜੀ ਦਾ ਦੇਸ਼ ਦੇ ਰਾਜੇ ਦੇ ਡਿਵੀਜ਼ਨ ਮੰਤਰੀ ਜੀ ਦਾ ਸਨਮਾਨ ਕਰਦਾ ਮੈ ਉਹਨਾਂ ਦਾ ਤੁਹਾਨੂੰ ਅਧਿਕਾਰ ਦਾ ਤੇ ਵਧਾਈ ਵੀ ਦਿੰਦਾ ਹਾਂ ਕਿ ਇਹ ਇੱਕ ਬਹੁਤ ਵੱਡਾ ਫਰਲਾਵਾ ਹੈ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਪਹੁੰਚਣ ਨੂੰ ਤੁਹਾਨੂੰ ਬਹੁਤ ਘੱਟ ਸਮਾਂ ਲੱਗਾ ਗਿਆ ਤੇ ਵਧੀਆ ਸਹੂਲਤਾਂ ਵਾਲੀ ਬੰਦੇ ਪਾਸ ਟ੍ਰੇਨ ਜਿਹੜੀ ਆ ਉਹ ਅੱਛਾ ਚੱਲ ਰਹੀ ਆ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਯਾਦ ਕਰੀ ਚਾਹੀਦੀ ਆ ਕਿ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਤੇ ਰੇਲ ਮੰਤਰੀ ਜੀ ਨੇ ਸਾਡੇ ਅੰਮ੍ਰਿਤਸਰ ਵਾਲਿਆਂ ਦੀ ਸਾਡੇ ਮਾਝੇ ਵਾਲਿਆਂ ਦੀ ਇਹ ਮੰਗ ਨੂੰ ਤਬਦੀਲ ਕੀਤਾ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਵਧਾਈ ਵੀ ਦਿੰਦਾ ਮੈਂ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਪਹੁੰਚਣ ਨੂੰ ਤੁਹਾਨੂੰ ਬਹੁਤ ਘੱਟ ਸਮਾਂ ਲੱਗਾ ਗਿਆ ਤੇ ਵਧੀਆ ਸਹੂਲਤਾਂ ਵਾਲੀ ਬੰਦੇ ਪਾਸ ਟ੍ਰੇਨ ਜਿਹੜੀ ਆ ਉਹ ਅੱਜ ਸਾਨੂੰ ਮਿਲੀ ਆ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਪ੍ਰਧਾਨ ਮੰਤਰੀ ਨਰਿੰਦਰ મોદી ਜੀ ਦਾ ਸਮੂਹੇ ਪੰਜਾਬੀਆਂ ਵੱਲੋਂ ਕੋਟ-ਕੋਟ ਧੰਨਵਾਦ ਆ ਕਟਰਾ ਤੋਂ ਜੀ ਅੰਮ੍ਰਿਤਸਰ ਸਾਹਿਬ ਦੇ ਲਈ ਬੰਦੇ ਭਾਰਤ ਅੱਜ ਤੋਂ ਚਲੀ ਹੈ ਔਰ ਜੀ ਅੰਮ੍ਰਿਤਸਰ ਦਾ ਨਾਂ ਆਂਦੇ ਹੀ ਸ਼੍ਰੀ ਗੋਲਡਨ ਟੈਂਪਲ ਦਰਗਾਹਾ ਮੰਦਿਰ ਜੱਲ੍ਹਿਆਂਵਾਲਾ ਬਾਗਾਂ ਬਾਣੇ ਔਰ ਬਾਲਮੀਕ ਮਹਾਰਾਜ ਜੀ ਦਾ ਤੀਰਸਥਾਨ ਇਹਦੀ ਮੱਗ ਤੇ ਆਂਦਾ ਔਰ ਕਟਰਾ ਦਾ ਨਾਂ ਆਂਦੇ ਹੀ ਮਾ ਵੈਸ਼ਨੋ ਦੇਵੀ ਜੀ ਦਾ ਜਾਂ ਸਾਰਾ ਜਾਂਦਾ ਹੈ ਇਹ ਦੋ ਦਿਲਾਂ ਦਾ ਜੋੜ ਹੈ ਇਹ ਇਕੱਲੀ ਟ੍ਰੇਨ ਨਹੀਂ ਹੈ ਇਹ ਦੋ ਦਿਲਾਂ ਦਾ ਜੋੜ ਹੈ ਅੰਮ੍ਰਿਤਸਰ ਪੰਜਾਬੀਆਂ ਦੇ ਲਈ ਧਾਰਮਿਕ ਰਾਜਧਾਨੀ ਹੈ ਸਾਂਸਕ੍ਰਿਤਿਕ ਰਾਜਧਾਨੀ ਹੈ ਔਰ ਕਿਤੇ ਧਾਰਮਿਕ ਰਾਜਧਾਨੀ ਹੈ ਉਥੇ ਸ੍ਰੀ ਜੱਲ੍ਹਿਆਂਵਾਲਾ ਬਾਗ ਬਲੀਦਾਨ ਦੀ ਧਰਤੀ ਹੈ ਸ੍ਰੀ ਵਾਲਮੀਕੀ ਤੀਰ ਬਾਗਾ ਬਾੜੇ ਸ਼ਹੀਦਾਂ ਦੇ ਸ਼ੋਰੇ ਦਾ ਪ੍ਰਤੀਕ ਇਸ ਕਰਕੇ ਇਹ ਮੋਦੀ ਜੀ ਨੇ ਪੰਜਾਬੀਆਂ ਨੂੰ ਇੱਕ ਜਿਹੜਾ ਤੋਹਫ਼ਾ ਦਿੱਤਾ ਇਹਦੇ ਨਾਲ ਅੰਮ੍ਰਿਤਸਰ ਦੇ ਅੰਦਰ ਤੀਰਥ ਯਾਤਰੀ ਔਰ ਪਲੇਟਕ ਜਿਹੜੇ ਨੇ ਉਹਨਾਂ ਦੀ ਕੀਮਤੀ ਚ ਵਾਧੋਤਰੀ ਹੋਏਗੀ ਔਰ ਕਟੜਾ ਦੇ ਨਾਲ ਜੁੜਨ ਦੇ ਕਾਰਨ ਕਟੜਾ ਕੇ ਸਰਦਾਲੂ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਆ ਕੇ ਕੰਗੜਾ ਜਾਣ ਵਾਲੇ ਚ ਲਾਲੂਆਂ ਦੀ ਔਰ ਪਲੇਟਕਾਂ ਦੀ ਕੀਮਤੀ ਜਿਹੜੀ ਉਹ ਚ ਵਾਧੋਤਰੀ ਹੋਏਗੀ ਇਹਦੇ ਲਈ ਮੈਂ ਸਮੂਥੇ ਪੰਜਾਬੀਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਦੇਸ਼ ਦੇ ਰੇਲਵੇ ਮੰਤਰੀ ਜੀ ਦਾ ਦੇਸ਼ ਦੇ ਰਾਜ ਦੇ ਰੇਲਵੇ ਮੰਤਰੀ ਜੀ ਦਾ ਧੰਨਵਾਦ ਕਰਦਾ ਹਾਂ। ਹਾਂ ਜੀ। ਤੁਸੀਂ ਜੀ ਕੁਝ ਨਹੀਂ ਕੁਝ ਨਹੀਂ।